ਭਾਜਪਾ ਦੇ ਸੀਨੀਅਰ ਆਗੂ ਮਾਸਟਰ ਮੋਹਨ ਲਾਲ ਨੇ ਗੁਰਦਾਸਪੁਰ ਤੋਂ ਚੋਣ ਲੜਨ ਦੀ ਇੱਛਾ ਜਤਾਈ ਹੈ ਤੇ ਗੁਰਦਾਸਪੁਰ ਤੋਂ ਟਿਕਟ ਦੀ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਸਾਡੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਨੇ ਮਾਸਟਰ ਮੋਹਨ ਲਾਲ ਦੇ ਨਾਲ ਖਾਸ ਗੱਲਬਾਤ ਕੀਤੀ।
ਬੀਜੇਪੀ ਦੇ ਪੰਜਾਬ ਦੇ ਸੀਨੀਅਰ ਲੀਡਰ ਮਾਸਟਰ ਮੋਹਨ ਲਾਲ ਦਿੱਲੀ ਪਹੁੰਚੇ ਨੇ ਤੇ ਮੰਨਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਤੋਂ ਦਾਅਵੇਦਾਰੀ ਠੋਕ ਰਹੇ ਨੇ। ਮਾਸਟਰ ਸਾਹਿਬ, ਤਿਆਰੀ ਫਿਰ ਤੋਂ ਹੈਗੀ ਹੈ, ਬਿਗੁਲ ਵੱਜ ਚੁੱਕਿਆ ਹੈ ਤੇ ਮੰਨਿਆ ਜਾਏ ਕਿ ਮਾਸਟਰ ਜੀ ਫਿਰ ਤੋਂ ਐਤਕੀਂ ਬਿਗੁਲ ਫੂਕਣਗੇ।
ਨਹੀਂ, ਮੇਰੀ ਬੇਨਤੀ ਹੈ ਕਿ ਵੀ ਮੇਰੇ ਤੋਂ ਅੱਛਾ ਕੈਂਡੀਡੇਟ ਪਾਰਟੀ ਨੂੰ ਕਿਹੜਾ ਮਿਲੇਗਾ? ਮੈਂ ਆਪਣੀ ਮਾਂ ਭਾਰਤੀ ਜਨਤਾ ਪਾਰਟੀ ਦੇ ਦਰਵਾਜ਼ੇ ਖੜਕਾਉਣ ਆਇਆ ਕਿ ਵੀ ਮੇਰੀ ਵੀ ਗੱਲ ਸੁਣੋ, ਮੈਨੂੰ 8 ਸਾਲ ਹੋ ਗਏ ਅਗਿਆਤਵਾਸ 'ਚ, ਤੇ ਪਾਰਟੀ ਦਾ ਹਿੱਤ, ਵਰਕਰਸ ਨੂੰ ਇਕੱਠਾ ਰੱਖਣ ਦੀ ਜੁਗਤ, ਜੋ ਵੀ ਫਾਇਦੇਮੰਦ ਗੱਲਾਂ ਨੇ, ਉਹ ਮੇਰੇ ਵਰਗਾ ਆਦਮੀ ਮੈਂ ਸਮਝਣਾ ਕਿ ਬੈਸਟ ਲੜਾਈ ਦੇ ਸਕਦਾ ਹੈ।
ਪਿਛਲੀ ਵਾਰੀ ਸਰਵਣ ਸਲਾਰੀਆ ਨੂੰ ਉੱਥੋਂ ਲਿਆਂਦਾ ਗਿਆ ਸੀ, ਉਹ ਨਹੀਂ ਜਿੱਤ ਪਾਏ, ਜਾਖੜ ਸਾਹਿਬ ਜਿੱਤੇ, ਐਤਕੀ ਵੀ ਜਾਖੜ ਸਾਹਿਬ ਉੱਥੋਂ ਤਾਲ ਠੋਕ ਰਹੇ ਨੇ।
ਦੇਖੋ, ਜਾਖੜ ਸਾਹਿਬ ਦੀ ਜ਼ਮੀਨ ਇਰੋਡ ਹੋ ਚੁੱਕੀ ਹੈ, ਸਾਲ ਦੇ ਅੰਦਰ ਅੰਦਰ ਹੀ ਕਾਂਗਰਸ ਦੇ ਛੋਲੇ ਉੱਥੇ ਵਿਕ ਚੁੱਕੇ ਹੈ। ਔਰ ਸਲਾਰੀਏ ਦੇ ਬਾਰੇ 'ਚ ਮੈਂ ਕੁਝ ਕਹਿਣਾ ਨਹੀਂ, ਕਿਉਂਕਿ ਪਾਰਟੀ ਜਿਹਨੂੰ ਟਿਕਟ ਦੇਗੀ, ਅਸੀਂ ਫਿਰ ਝੰਡੇ ਚੁੱਕ ਲੈਣੇ ਪਾਰਟੀ ਦੇ, ਅਸੀਂ ਫਿਰ ਬੀਜੇਪੀ ਜਿੰਦਾਬਾਦ ਕਰਨੀ ਹੈ। ਸਲਾਰੀਏ ਲਾਏ, ਕਵਿਤਾ ਲਾਏ, ਕੋਈ ਲਿਆਏ।
ਲੇਕਿਨ ਲੰਬਾ ਸਮਾਂ ਹੋ ਗਿਆ ਮਾਸਟਰ ਸਾਹਿਬ, ਤਕਰੀਬਨ 7-8 ਸਾਲ ਹੋ ਗਏ ਤੁਸੀਂ ਐਕਟਿਵ ਪੋਲਿਟਿਕਸ ਤੋਂ ਬਾਹਰ ਹੈਗੇ ਹੋ। ਕੀ ਮੰਨਿਆ ਜਾਏ ਕਿ ਪਾਰਟੀ ਤੁਹਾਡੇ ਤੇ ਭਰੋਸਾ ਜਤਾਏਗੀ ਤੇ ਕਿਉਂ ਜਤਾਏਗੀ?
ਇਹਦਾ ਜਵਾਬ ਤੇ ਪਾਰਟੀ ਦੇ ਸਕਦੀ ਨੇ ਜੀ। ਮੈਂ ਤੇ ਪਾਰਟੀ ਦਾ 8 ਸਾਲ ਇੱਕ ਬੜਾ ਛੋਟੇ ਦਰਜੇ ਦਾ ਕਾਰਜਕਰਤਾ ਬਣ ਕੇ ਦਰੀਆਂ ਵਿਛਾਉਂਦਾ ਰਿਹਾ, ਅੱਗੇ ਵੀ ਦਰੀਆਂ ਵਿਛਾਵਾਂਗੇ, ਪਾਰਟੀ ਦੀ ਸੇਵਾ ਕਰਾਂਗੇ, ਆਖਰੀ ਸਾਹ ਤੱਕ ਪਾਰਟੀ ਦੀ ਸੇਵਾ ਕਰਦੇ ਰਹਾਂਗੇ। ਹੋਰ ਕੀ ਕਰਨਾ ਅਸੀਂ, ਸਾਡੇ ਜ਼ਿੰਮੇ ਤੇ ਇਹੀ ਕੰਮ ਹੈ।
ਕਿਸ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਹੋ ਆਪਣੀ ਟਿਕਟ ਵਾਸਤੇ, ਕਿਹਨੂੰ ਅਪਰੋਚ ਕਰਨ ਜਾ ਰਹੇ ਹੋ?
ਮੇਰੇ ਨਾਲ ਨਾ ਕੁਛ ਵਾਅਦੇ ਪਿਛਲੇ 10 ਇੱਕ ਸਾਲ 'ਚ ਅਰੁਣ ਜੇਤਲੀ ਜੀ ਮੇਰੇ ਵੱਡੇ ਭਰਾ ਨੇ, ਉਹਨਾਂ ਨੇ ਮੇਰੇ ਨਾਲ ਕੁਛ ਕੀਤੇ ਸੀ। ਮੈਂ ਉਹਨਾਂ ਨੂੰ ਪੁੱਛ ਰਿਹਾ ਕਿ ਉਹਨਾਂ ਵਾਅਦਿਆਂ 'ਚ ਕੁਛ ਪ੍ਰਭਾਵ ਹੈ, ਕੋਈ ਜ਼ੋਰ ਹੈ, ਕੋਈ ਜੋਸ਼ ਹੈ ਕਿ ਨਹੀਂ ਹੈ? ਬਸ ਇਹ ਨਹੀਂ ਗੱਲ ਪੁੱਛਣੀ ਹੈ ਮੈਂ। ਇਹ ਸਾਰੇ ਨਹੀਂ, ਮੇਰੇ ਸਾਹਮਣੇ ਕੋਈ ਚੁਣੌਤੀ ਨਹੀਂ।
ਜਾਖੜ ਸਾਹਿਬ ਨੂੰ ਚੁਣੌਤੀ ਮੰਨਦੇ ਹੋ?
ਪਾਰਟੀ ਅਗਰ ਦਿੰਦੀ ਟਿਕਟ ਦਿੰਦੀ ਹੈ ਤੇ ਕਿਆ ਚੁਣੌਤੀ ਹੈ? ਕੋਈ ਚੁਣੌਤੀ ਨਹੀਂ ਹੈ। ਲੋਕੀ ਹੁੰਮ ਹੁਮਾ ਕਰਕੇ ਬੀਜੇਪੀ ਨੂੰ ਵੋਟਾਂ ਪਾਉਣਗੇ।
ਬਿਲਕੁਲ, ਇਹ ਸਾਡੇ ਨਾਲ ਮਾਸਟਰ ਮੋਹਨ ਲਾਲ ਜੀ ਸਨ ਜੋ ਕਿ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਜੋ ਕੰਮ ਕਾਂਗਰਸ ਨੇ ਵਾਅਦੇ ਕਰਕੇ ਆਈ ਸੀ ਉਹ ਕਾਂਗਰਸ ਨੇ ਪੂਰੇ ਨਹੀਂ ਕੀਤੇ, ਉਹਨਾਂ ਆਪਣਾ ਵਾਅਦਾ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਸੀ। ਇਸੇ ਚੀਜ਼ ਨੂੰ ਲੈ ਕੇ ਹੀ ਅਸੀਂ ਜਾ ਰਹੇ ਹਾਂ ਜਨਤਾ ਦੇ ਵਿੱਚ, ਜੇ ਪਾਰਟੀ ਭਰੋਸਾ ਜਤਾਏਗੀ ਤੇ ਜ਼ਰੂਰ ਚੁਣਾਵ ਲੜਾਂਗਾ। ਕੈਮਰਾ ਪਰਸਨ ਵਿਕਰਮ ਡੋਗਰਾ ਦੇ ਨਾਲ ਹਰਪ੍ਰੀਤ ਸਿੰਘ, PTC news, Delhi.